ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸੀਟ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੇ ਜਿਹੜੇ ਆਪਣੇ ਸੂਟ ਰਹਿਣਗੇ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਪਾਕਟ ਵਾਲਾ, ਜੇਬਾਂ ਵਾਲਾ ਜਿਹੜੇ ਡਿਜ਼ਾਈਨ ਆ ਚੱਲ ਰਹੇ ਆ ਜੀ। ਸੋ ਆਪਾਂ ਨੇ ਵੀ ਪਾਕਟ ਵਾਲੇ ਸੂਟ ਆ ਜਿਹੜੇ ਰੈਡੀ ਕੀਤੇ ਨੇ, ਇਹਨਾਂ ਦੀ ਸਟਿਚਿੰਗ ਨਹੀਂ ਕੀਤੀ ਹੋਈ, ਵਿਦਆਊਟ ਸਟਿਚਿੰਗ ਰਹਿਣਗੇ ਤੇ ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਜ਼ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਜਿਹੜੇ ਸੂਟ ਰਹਿਣਗੇ, ਮੈਚਿੰਗ ਸੂਟ ਰਹਿਣਗੇ। ਪਹਿਲਾਂ ਤਾਂ ਤੁਸੀਂ ਸੂਟ ਦੇਖ ਸਕਦੇ ਹੋ, ਅਸੀਂ ਤੁਹਾਨੂੰ ਓਪਨ ਕਰਕੇ ਜਿਹੜਾ ਪ੍ਰੋਪਰ ਆ ਸੂਟ ਦਿਖਾਵਾਂਗੇ। ਲਾਈਕ ਇਹਦੇ ਵਿੱਚ ਜਿਹੜਾ ਫਸਟ ਸੂਟ ਆ ਗਿਆ ਜੀ, ਇਹ ਵਾਲਾ ਸੂਟ ਆ ਗਿਆ। ਬਹੁਤ ਹੀ ਪਿਆਰਾ ਜਿਹਾ ਆਰਟੀਕਲ ਬਣ ਕੇ ਜਿਹੜਾ ਰੈਡੀ ਹੋਇਆ ਹੈਗਾ। ਪ੍ਰੋਪਰ ਆਪਾਂ ਡਿਟੇਲਿੰਗ ਦੇ ਵਿੱਚ ਜਾਵਾਂਗੇ ਜੀ ਇਹਦੇ। ਇਹ ਆ ਗਿਆ, ਇਹਦੇ ਨੈਕ ਦੇ ਉੱਪਰ ਕੰਮ ਕੀਤਾ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਨੈਕ ਦੇ ਉੱਪਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ ਵੀਰੇ। ਇਹ ਵਾਲੀਆਂ ਆ ਗਈਆਂ ਜਿਹੜੀ ਇਹਦਾ ਪਾਕਟ ਆ ਗਈ, ਕਸਟਮਰ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਇਹ ਆਪਾਂ ਨੇ ਪਾਕਟ ਬਣਾਈਆਂ ਹੋਈਆਂ। ਜਦੋਂ ਸਟਿਚਿੰਗ ਹੋ ਗਈ, ਅਸੀਂ ਤੁਹਾਨੂੰ ਉਸ ਤੋਂ ਬਾਅਦ ਵੀ ਸੂਟ ਦਿਖਾਵਾਂਗੇ। ਨੀਚੇ ਜਿਹੜੀ ਆਪਣੇ ਮੈਚਿੰਗ ਕਲਰ ਦੀ ਬਾਟਮ ਲਗਾਈ ਹੋਈ ਹੈ, ਉਹਦੇ ਨਾਲ ਦਾ ਹੀ ਜਿਹੜਾ ਕੱਟ ਵਰਕ ਦਿੱਤਾ ਹੋਇਆ ਜੀ। ਇਹ ਜਿਹੜੀ ਰਹੀ ਗੱਲ ਸਲੀਵਸ ਦੀ, ਸਲੀਵਸ ਆਪਾਂ ਜਿਹੜੀ ਸ਼ਰਟ ਦੇ ਨਾਲ ਹੀ ਕੱਢੀਆਂ ਨੇ, ਪੈਚ ਲਗਾ ਕੇ ਬਹੁਤ ਹੀ ਸੋਹਣਾ ਜਿਹਾ ਕੰਮ ਸਲੀਵਸ ਦੇ ਉੱਪਰ ਕੀਤਾ, ਤੁਸੀਂ ਦੇਖ ਸਕਦੇ ਹੋ। ਦੋਨੋਂ ਸਲੀਵਸ ਦੇ ਉੱਪਰ ਪੈਚ ਲਗਾ ਕੇ ਜਿਹੜਾ ਵਰਕ ਹੋਇਆ। ਇਹ ਚੀਜ਼ ਕਟਿੰਗ ਹੋਊਗੀ, ਹਲੇ ਕਟਿੰਗ ਹੋਣ ਵਾਲੀ ਜਿਹੜੀ ਰਹਿੰਦੀ ਆ। ਇਹਦੇ ਨਾਲ ਜਿਹੜੀ ਬਾਟਮ ਲਗਵਾਈ ਹੋਈ ਆ, ਬਾਟਮ ਅਸੀਂ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕੀਤੀ ਆ। ਬਾਟਮ ਵੀ ਤੁਹਾਨੂੰ ਦਿਖਾਣੀ ਆ ਜੀ। ਇਹ ਵਾਲੀ ਇਹਦੇ ਨਾਲ ਬਾਟਮ ਆ ਗਈ ਜੀ। ਬਾਟਮ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਸਾਰੀ ਬਾਟਮ ਦੇ ਉੱਪਰ ਜਿਹੜਾ ਇਹ ਵਾਲੀ ਬੂਟੀ ਬਣੀ ਹੋਈ ਆ ਸਟ੍ਰੇਟ ਸਲਵਾਰ ਦੇ ਅਕੋਰਡਿੰਗ। ਸੂਟ ਦੀ ਫੁੱਲ ਲੁੱਕ ਕੁਝ ਬਣ ਕੇ ਇਸ ਟਾਈਪ ਦਾ ਆ ਗਿਆ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਇਹ ਵਾਲਾ ਸੂਟ ਜਿਹੜਾ ਕਸਟਮਰ ਨੂੰ ਰੈਡੀ ਕਰਕੇ ਪਿਆ ਜੀ, ਸਤਾਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਜਦੋਂ ਸੂਟ ਸਟਿਚ ਹੋ ਗਿਆ, ਅਸੀਂ ਤੁਹਾਡੇ ਨਾਲ ਉਦੋਂ ਵੀ ਇਹਦੀ ਜਿਹੜੀ ਫੋਟੋ ਆ ਸ਼ੇਅਰ ਕਰਾਂਗੇ ਜੀ। ਫਸਟ ਸੂਟ ਆ ਗਿਆ ਇਹ ਵਾਲਾ। ਸੈਕਿੰਡ ਸੂਟ, ਦੋਨਾਂ ਸੂਟਾਂ ਦਾ ਪ੍ਰਾਈਸ ਸੇਮ ਹੀ ਰਹੂਗਾ। ਸੈਕਿੰਡ ਦਾ ਆ ਗਿਆ ਕਲਰ ਕੰਬੀਨੇਸ਼ਨ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਇਹਦੀ ਜਿਹੜੀ ਸ਼ਰਟ ਰਹੂਗੀ ਜੀ, ਇਹਦੀ ਜਿਹੜੀ ਸ਼ਰਟ ਰਹੂਗੀ ਜੀ ਉਹ ਆ ਗਈ ਇਹ ਵਾਲੀ, ਕਿਉਂਕਿ ਇਹਦੇ ਜਿਹੜਾ ਪੈਚ ਲਗਾਇਆ, ਇਹਦੇ ਇਹਦੀ ਬਾਟਮ ਦੇ ਅਕੋਰਡਿੰਗ ਪੈਚ ਲਗਾਇਆ ਹੋਇਆ, ਕਿਉਂਕਿ ਇਹਦੀ ਬਾਟਮ ਜਿਹੜੀ ਲੱਗੀ ਹੋਈ ਆ, ਇਹ ਵਾਲੀ ਬਾਟਮ ਲੱਗੀ ਹੋਈ ਆ, ਤਾਂ ਕਰਕੇ ਆਪਾਂ ਨੇ ਜਿਹੜਾ ਸਲੀਵਸ ਦੇ ਉੱਪਰ ਇਹ ਵਾਲਾ ਪੈਚ ਲਗਾ ਕੇ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਪੈਚ ਲਗਾ ਕੇ ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਕੀਤਾ। ਸ਼ਰਟ ਦਾ ਘੇਰਾ ਤੇ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਪ੍ਰਾਈਸ ਇਹਦਾ ਸੇਮ ਹੀ ਰਹੂਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਇਹ ਮੇਰੇ ਸੂਟ ਵੀਅਰ ਕੀਤਾ ਹੋਇਆ ਜੀ, ਤੁਹਾਨੂੰ ਜਿਹੜਾ ਮੇਰੇ ਸੂਟ ਵੀਅਰ ਕੀਤਾ ਹੋਇਆ ਅਸੀਂ ਉਹ ਵੀ ਜ਼ਰੂਰ ਦਿਖਾਵਾਂਗੇ। ਉਹਦੇ ਬਾਹਾਂ ਦੇ ਉੱਪਰ ਜਿਹੜੀ ਪ੍ਰੋਪਰ ਆਪਣਾ ਕਟਿੰਗ ਵਗੈਰਾ ਹੋਈ ਹੋਈ ਹੈਗੀ, ਕਾਵੀਏ ਦੇ ਨਾਲ ਜਿਹੜਾ ਇਹ ਵਾਲਾ ਅਸੀਂ ਕਟਿੰਗ ਵਗੈਰਾ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਇਹਦੀ ਮੈਂ ਜਿਹੜੀ ਤੁਹਾਨੂੰ ਬਾਟਮ ਵਗੈਰਾ ਵੀ ਸਾਰਾ ਕੁਝ ਜਿਹੜਾ ਦਿਖਾਣੀ ਹੈਗੀ, ਜਿਹੜਾ ਮੇਰੇ ਵੀਅਰ ਕੀਤਾ ਹੋਇਆ ਸੂਟ।
ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਇਹਦੀ ਸਲਵਾਰ ਦੇ ਜਿਹੜਾ ਉੱਪਰ ਕੰਮ ਕੀਤਾ ਹੋਇਆ, ਸਲਵਾਰ ਦੇ ਪੌਂਚਿਆਂ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਸੇਮ ਐਸ it ਕੰਮ ਹੈ ਜਿਹੜਾ ਘੇਰੇ ਦੇ ਉੱਪਰ ਹੋਇਆ ਹੈ, ਸੇਮ ਹੀ ਕੰਮ ਹੈ ਜਿਹੜਾ ਇਹਦੀ ਬੈਕ ਦੇ ਉੱਪਰ ਵੀ ਅਸੀਂ ਨੇ ਬੈਕ ਦੇ ਉੱਪਰ ਵੀ ਸੇਮ ਕੰਮ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਪਿਓਰ ਸਿਮਰ ਸਟੱਫ ਦੇ ਉੱਪਰ ਬਣ ਕੇ ਜਿਹੜਾ ਰੈਡੀ ਹੋਇਆ। ਸਿਮਰ ਦਾ ਜਿਹੜਾ ਸਟੱਫ ਲਗਾਇਆ ਹੋਇਆ ਅਸੀਂ ਨੇ, ਓਮ ਟੈਕਸ ਦਾ ਸਟੱਫ ਲਗਾਇਆ ਹੋਇਆ ਤੇ ਇਸ ਆਹ ਵਾਲੀ ਕਟਿੰਗ ਸਾਰੀ ਕਾਵੀਏ ਦੇ ਨਾਲ ਹੋਈ ਹੋਈ ਆ। ਇਹ ਵਾਲਾ ਵਰਕ ਅਗਰ ਤੁਸੀਂ ਓਨਲੀ ਸ਼ਰਟ ਦੇ ਫਰੰਟ ਤੇ ਕਰਵਾਉਣੇ ਹੋਗੇ, ਜਿੱਦਾਂ ਕਿ ਮੇਰੇ ਫਰੰਟ ਬੈਕ ਦੋਨੋਂ ਕੀਤਾ, ਫਰੰਟ ਤੇ ਕਰਵਾਉਣੇ ਤੇ ਬਾਹਾਂ ਤੇ ਕਰਵਾਉਣੇ ਤੇ ਪੌਂਚਿਆਂ ਤੇ ਕਰਵਾਉਣੇ, ਓਨਲੀ ਪੰਜ ਸੌ ਦੇ ਵਿੱਚ ਇਹ ਵਾਲਾ ਜਿਹੜਾ ਵਰਕ ਹੁੰਦਾ ਜੀ। ਅਗਰ ਤੁਸੀਂ ਫਰੰਟ ਬੈਕ ਬਾਹਾਂ ਤੇ ਪੌਂਚੇ ਸਾਰੇ ਕਰਵਾਉਣੇ, ਪੌਂਚੇ ਜਿਹੜੇ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਕਰਵਾਉਣੇ, ਤਾਂ ਇਹਦਾ ਵਰਕ ਪ੍ਰਾਈਸ ਜਿਹੜਾ ਰਹੂਗਾ ਜੀ ਸਾਢੇ ਸੱਤ ਸੌ ਰੁਪਏ ਰਹੂਗਾ। ਇਹਦਾ ਵਰਕ ਪ੍ਰਾਈਸ ਭੈਣੋ ਮੈਂ ਮੈਂਸ਼ਨ ਕਰ ਹੀ ਦਿੱਤਾ। ਅਗਰ ਤੁਸੀਂ ਵਿਦਆਊਟ ਫੈਬਰਿਕ ਕਰਵਾਉਣੇ ਤਾਂ ਇਹਦਾ ਵਰਕ ਪ੍ਰਾਈਸ ਜਿਹੜਾ ਰਹੂਗਾ ਹਜ਼ਾਰ ਰੁਪਏ ਵਰਕ ਪ੍ਰਾਈਸ ਰਹੂਗਾ। ਬਾਕੀ ਬਈ ਤੁਸੀਂ ਸਾਡਾ ਵਰਕ ਦੇਖ ਹੀ ਸਕਦੇ ਹੋ, ਲੁੱਕ ਲਾਈਕ ਬਿਲਕੁਲ ਜਿਹੜਾ ਆਪਣਾ ਜਿੱਦਾਂ ਕਿ ਪਫ ਦੀ ਮਸ਼ੀਨ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ, ਜਮਾਂ ਸੇਮ ਐਸ it ਕੰਮ ਹੋਇਆ ਹੋਇਆ ਹੈਗਾ। ਇਹ ਪਾਕਟ ਜਿਹੜੀਆਂ ਬਣਨਗੀਆਂ ਇੱਥੋਂ ਜਿੱਦਾਂ ਐਦਾਂ ਕਰਕੇ ਜਿਹੜੀਆਂ ਪਾਕਟ ਬਣ ਜਾਂਦੇ ਨੇ, ਕਈ ਇੱਥੇ ਸਪੇਸ ਦੇ ਕੇ ਵੀ ਬਣਾ ਲੈਂਦੇ ਨੇ, ਕਈ ਵਿਦਆਊਟ ਸਪੇਸ ਤੋਂ ਵੀ ਜਿਹੜੀ ਬਣਾ ਲੈਂਦੇ ਨੇ ਜੀ। ਉਸ ਤੋਂ ਜਿਹੜਾ ਅਗਲਾ ਆਰਟੀਕਲ ਆ ਗਿਆ ਜੀ, ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾ। ਹਾਂਜੀ, ਜਿੱਦਾਂ ਕਿ ਆਪਾਂ ਤੁਹਾਨੂੰ ਇਹ ਵਾਲੇ ਸੂਟ ਸਾਰੇ ਜਿਹੜੇ ਪਹਿਲਾਂ ਵੀ ਦਿਖਾਏ ਸੀਗੇ ਵੀਡੀਓ ਦੇ ਵਿੱਚ, ਇਹ ਆਪਣੇ ਕੋਲੇ ਸਟਿਚ ਹੋ ਕੇ ਸੂਟ ਆ ਗਏ। ਕਈ ਭੈਣਾਂ ਦੀ ਇਨਕੁਆਇਰੀ ਰਹਿੰਦੀ ਹੁੰਦੀ ਆ ਸਾਡੇ ਕੋਲ ਵੀ ਤੁਸੀਂ ਸੂਟ ਸਟਿਚਿੰਗ ਕਰਦੇ ਹੋ? ਹਾਂਜੀ ਬਿਲਕੁਲ। ਜਿਹੜੇ ਸੂਟ ਅੱਜ ਸਾਡੇ ਕੋਲ ਸਟਿਚ ਹੋ ਕੇ ਆਏ ਨੇ, ਅਸੀਂ ਤੁਹਾਨੂੰ ਪ੍ਰੋਪਰ ਜਿਹੜਾ ਸੂਟ ਆ ਦਿਖਾਵਾਂਗੇ। ਕਈਆਂ ਦੇ ਉੱਪਰ ਜਿਹੜੀ ਆ ਲੈਸਿਸ ਵਗੈਰਾ, ਸੌਰੀ ਪਾਈਪਿੰਗ ਵਗੈਰਾ ਲਗਾਈ ਹੋਈ ਆ, ਕਈਆਂ ਦੇ ਨਹੀਂ ਲਗਾਈ ਹੋਈ। ਇਹ ਜਿਹੜਾ ਆਪਣਾ ਹੈਵੀ ਸੂਟ ਤੁਹਾਨੂੰ ਦਿਖਾਇਆ ਸੀਗਾ, ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ। ਇਹਦੇ ਨੀਚੇ ਅਸੀਂ ਸਾਈਡਾਂ ਤੇ ਕੁਝ ਤਾਂ ਨਹੀਂ ਲਗਾਇਆ ਕਿਉਂਕਿ ਆਲਰੇਡੀ ਇਹ ਆਪ ਹੀ ਬਹੁਤ ਜ਼ਿਆਦਾ ਹੈਵੀ ਹੋਇਆ ਹੋਇਆ ਵਰਕ। ਇਹਦੇ ਜਿਹੜੇ ਬਾਹਾਂ ਨੇ, ਤੁਸੀਂ ਸਲੀਵਸ ਦਾ ਵੀ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਵਰਕ ਕੀਤਾ ਤੇ ਸਟਿਚਿੰਗ ਵੀ ਬਹੁਤ ਸੋਹਣੀ ਹੋਈ ਆ। ਸਟਿਚਿੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ, ਕਿਤੇ ਵੀ ਕੋਈ ਵੀ ਵਲ ਨਹੀਂ ਹੈਗਾ ਜੀ। ਤੇ ਜਿੱਪ ਲਗਾਈ ਹੋਈ ਆ ਬੈਕ ਸਾਈਡ ਤੇ, ਅਸੀਂ ਤੁਹਾਨੂੰ ਜਿੱਪ ਵੀ ਦਿਖਾਵਾਂਗੇ। ਇਹ ਵਾਲੀ ਜਿੱਪ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋਗੇ, ਸਾਰੀ ਅੰਡਰਗਰਾਉਂਡ ਜਿਹੜੀ ਜਿੱਪ ਲੱਗੀ ਹੋਈ ਆ। ਕਸਟਮਰ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਇਹ ਵਾਲਾ ਜਿਹੜਾ ਸੂਟ ਅਸੀਂ ਨੇ ਰੈਡੀ ਕੀਤਾ ਜੀ। ਤੇ ਜਿਹੜੀ ਇਹਦੀ ਬਾਟਮ ਆ ਗਈ ਜੀ, ਬਾਟਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕੰਮ ਆ ਬਾਟਮ ਦੇ ਉੱਪਰ ਹੋਇਆ ਹੋਇਆ ਹੈਗਾ। ਬਾਟਮ ਜਿਹੜੀ ਇਹਦੀ ਸਟ੍ਰੇਟ ਤਾਂ ਨਹੀਂ ਬਣੀ ਕਿਉਂਕਿ ਇਹਦਾ ਆਲਰੇਡੀ ਵਰਕ ਜਿਹੜਾ ਮਤਲਬ ਸਿੰਪਲ ਸਲਵਾਰ ਦੇ ਅਕੋਰਡਿੰਗ ਵਰਕ ਹੋਇਆ ਹੋਇਆ ਸੀ ਜੀ, ਤਾਂ ਕਰਕੇ ਇਹਦੀ ਸਿੰਪਲ ਸਲਵਾਰ ਹੀ ਬਣਾਈ ਹੈਗੀ। ਪੂਰੇ ਪ੍ਰੋਪਰ ਬੁਕਰਮ ਪਾ ਕੇ ਜਿਹੜੀ ਆ ਤਰਪਾਈ ਕਰਕੇ ਸਾਰਾ ਜਿਹੜੀ ਇਹਦੀ ਬਾਟਮ ਰੈਡੀ ਕੀਤੀ ਹੈ, ਬਹੁਤ ਹੀ ਸੋਹਣੀ ਜੀ ਜਿਹੜੀ ਇਹਦੀ ਬਣ ਕੇ ਬਾਟਮ ਰੈਡੀ ਹੋਈ ਹੋਈ ਹੈ। ਇਹ ਤੁਹਾਨੂੰ ਅਸੀਂ ਸਾਰੇ ਸੂਟ ਹੀ ਵਨ ਬਾਏ ਵਨ ਓਪਨ ਕਰਕੇ ਦਿਖਾਵਾਂਗੇ। ਫਸਟ ਸੂਟ ਆ ਗਿਆ ਜੀ ਇਹ ਵਾਲਾ ਜਿਹੜਾ ਅਸੀਂ ਤੁਹਾਨੂੰ ਦਿਖਾਇਆ ਹੈਗਾ। ਇਹਦੇ ਵਿੱਚ ਜਿਹੜਾ ਸੈਕਿੰਡ ਸੂਟ ਆ ਗਿਆ, ਇਹਨਾਂ ਦੀ ਲੜਕੀ ਦੀ ਮੰਮਾ ਦਾ ਆ ਗਿਆ ਜੀ, ਉਹਨਾਂ ਦੇ ਮਦਰ ਦਾ ਸੀਗਾ ਤੇ ਉਹ ਵੀ ਸੂਟ ਆਪਾਂ ਨੇ ਸਟਿਚ ਕੀਤਾ ਗਾ। ਅਸੀਂ ਤੁਹਾਨੂੰ ਉਹ ਵੀ ਸੂਟ ਜ਼ਰੂਰ ਦਿਖਾਵਾਂਗੇ, ਫੁੱਲ ਹੈਵੀ ਸੂਟ ਆ। ਲਓ ਜੀ, ਇੱਕ ਮਿੰਟ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਾਂ ਨੀਟ ਐਂਡ ਕਲੀਨ ਜਿਹਾ ਕੰਮ ਆ ਜਿਹੜਾ ਹੋਇਆ ਹੋਇਆ ਹੈਗਾ। ਸਾਰੀ ਸ਼ਰਟ ਜਿਹੜੀ ਫੁੱਲ ਹੈਵੀ ਬਣੀ ਹੋਈ ਹੈਗੀ, ਤੁਸੀਂ ਵਰਕ ਚੈੱਕ ਕਰ ਹੀ ਸਕਦੇ ਹੋ, ਫੁੱਲ ਹੈਵੀ ਸ਼ਰਟ ਬਣੀ ਹੋਈ ਹੈਗੀ। ਤੇ ਇਹ ਜਿਹੜੀ ਹੈਗੀ ਇਹਦੇ ਸਲੀਵਸ ਦੇ ਉੱਪਰ ਕੰਮ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਇਹ ਸਲੀਵਸ ਦੇ ਉੱਪਰ ਕੰਮ ਆ ਗਿਆ। ਬਾਟਮ ਜਿਹੜੀ ਇਹਦੇ ਨਾਲ ਲੱਗੀ ਹੋਈ ਹੈ, ਨੈਚੁਰਲ ਕਰੇਪ ਦੀ ਲੱਗੀ ਹੋਈ ਹੈ, ਸਿੰਪਲ ਬਾਟਮ ਬਣਾਈ ਹੋਈ ਆ। ਉਹਨਾਂ ਦੀ ਮੰਮਾ ਦਾ ਸੂਟ ਸੀ, ਇਹ ਵੀ ਆਪਾਂ ਨੇ ਜਿਹੜਾ ਲਾਈਨਿੰਗ ਲਗਾ ਕੇ ਸਟਿਚ ਕੀਤਾ। ਲਾਈਨਿੰਗ ਜਿਹੜੀ ਇਹਦੇ ਸਾਰਿਆਂ ਦੇ ਨੀਚੇ ਲਗਾਈ ਹੋਈ ਹੈ ਜੀ, ਟਾਫਟਾ ਦੀ ਲਾਈਨਿੰਗ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਟਾਫਟਾ ਦੀ ਲਾਈਨਿੰਗ ਲਗਵਾਈ ਹੋਈ ਹੈ ਜੀ। ਐਂਡ ਇਹਦੇ ਵੀ ਜਿਹੜੀ ਜਿੱਪ ਲਗਾਈ ਹੋਈ ਆ, ਤੁਸੀਂ ਦੇਖਦੇ ਹੋ ਅੰਡਰਗਰਾਉਂਡ ਜਿੱਪ ਲੱਗੀ ਹੋਈ। ਬਹੁਤ ਹੀ ਸੋਹਣਾ ਸਟਿਚ ਹੋ ਕੇ ਜਿਹੜਾ ਸੂਟ ਰੈਡੀ ਹੋਇਆ ਹੈ, ਕਿਉਂਕਿ ਜਿਵੇਂ ਉਹਨਾਂ ਨੇ ਸੂਟ ਕਿਹਾ ਸੀ ਆਪਾਂ ਨੇ ਉਵੇਂ ਦਾ ਸੂਟ ਸਟਿਚ ਕਰਕੇ ਦਿੱਤਾ। ਲੁੱਕ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸਾਰਿਆਂ ਦਾ ਮੈਂਸ਼ਨ ਕੀਤਾ ਹੀ ਹੋਇਆ, ਤਾਂ ਕਰਕੇ ਆਪਾਂ ਦੁਬਾਰਾ ਜਿਹੜਾ ਇਹਦਾ ਪ੍ਰਾਈਸ ਨਹੀਂ ਮੈਂਸ਼ਨ ਕਰਾਂਗੇ ਜੀ। ਸੈਕਿੰਡ ਸੂਟ ਆ ਗਿਆ ਆਪਣਾ ਇਹ ਵਾਲਾ। ਕਈ ਭੈਣਾਂ ਦੀ ਕਹਿ ਦਿੰਦੀਆਂ ਨੇ ਵੀ ਅਸੀਂ ਸੂਟ ਤੁਸੀਂ ਸਟਿਚ ਕਰਦੇ ਹੋ, ਕਿਉਂਕਿ ਅਸੀਂ ਸੂਟ ਸਟਿਚ ਕਰਦੇ ਹਾਂ ਵੀਰੇ, ਸਟਿਚ ਕਰਨ ਸਾਰ ਹੀ ਨਾਲ ਦੀ ਨਾਲ ਅਸੀਂ ਕਸਟਮਰ ਦਾ ਭੇਜ ਦਿੰਦੇ ਹਾਂ। ਕਈ ਵਾਰ ਵੀਡੀਓ ਬਣਾ ਲੈਂਦੇ ਹਾਂ, ਕਈ ਵਾਰ ਬਣਾਉਂਦੇ ਨਹੀਂ। ਜਿੱਦਾਂ ਕਿ ਇਹ ਵਾਲਾ ਸੂਟ ਆ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਇਹਦੇ ਨੀਚੇ ਆਪਾਂ ਪ੍ਰੋਪਰ ਜਿਹੜੀ ਆਪਣੀ ਪਾਈਪਿੰਗ ਲਗਾ ਕੇ ਜਿਹੜਾ ਰੈਡੀ ਕੀਤਾ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਇਹ ਵਾਲਾ ਬਣ ਕੇ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਟੋਟਲੀ ਦਬਕੇ ਦਾ ਪੀਸ ਰਹੂਗਾ। ਸਾਰਿਆਂ ਦੇ ਨੀਚੇ ਜਿਹੜੀ ਭੈਣਾਂ ਨੇ ਜਿੱਪ ਵਗੈਰਾ ਸਾਰਾ ਕੁਝ ਪ੍ਰੋਪਰ ਲਗਵਾਇਆ ਹੈਗਾ। ਇਹਦੀ ਜਿਹੜੀ ਆਪਣੇ ਬਾਟਮ ਬਣਾਈ ਹੈ ਜੀ, ਬਾਟਮ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਜੀ ਸਟ੍ਰੇਟ ਬਾਟਮ ਜਿਹੜੀ ਇਹਦੀ ਰੈਡੀ ਕੀਤੀ ਹੈ। ਬਾਕੀ ਇਹਨਾਂ ਦੇ ਆਪਣੇ ਕੋਲੇ ਹੋਰ ਸੂਟ ਵੀ ਹਲੇ ਸਟਿਚ ਹੋ ਰਹੇ ਨੇਗੇ, ਜਦ ਹੀ ਸਟਿਚ ਹੁੰਦੇ ਨੇ ਆਪਾਂ ਤੁਹਾਡੀ ਉਹਨਾਂ ਦੀ ਵੀ ਵੀਡੀਓ ਜਿਹੜੀ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ। ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ, ਜਿੱਦਾਂ ਅਸੀਂ ਤੁਹਾਨੂੰ ਆਹ ਵਾਲੇ ਸਾਰੇ ਸੂਟ ਦਿਖਾਏ ਨੇ, ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਬਾਕੀ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਦਾ ਆਰਟੀਕਲ, ਕੋਈ ਵੀ ਵਰਕ ਕਰਵਾ ਕੇ ਸਾਡੇ ਕੋਲੋਂ ਸਟਿਚ ਕਰਵਾ ਕੇ ਵੀ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ ਜੀ। ਅਗਰ ਇੱਦਾਂ ਤੁਸੀਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਚਾਹੇ ਉਹ ਹੈਂਡ ਵਰਕ ਦਾ ਪੀਸ ਹੋਵੇ, ਚਾਹੇ ਉਹ ਮਸ਼ੀਨ ਵਰਕ ਦਾ ਪੀਸ ਹੋਵੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਅਗਰ ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।